ਸਤਿ ਸ੍ਰੀ ਅਕਾਲ, ਮੈਂ ਸੁਰਿੰਦਰ ਸਿੰਘ ਗਰੋਆ। ਸਿੱਖ ਪੰਥ ਵਿੱਚ ਏਕਤਾ ਅਜੇ ਵੀ ਬਹੁਤ ਦੂਰ ਦੀ ਗੱਲ ਆ। ਜਿਹੜਾ ਸ਼੍ਰੋਮਣੀ ਅਕਾਲੀ ਦਲ ਵਿੱਚ ਪਿਆ ਦੁਫਾੜ, ਇੰਜ ਲੱਗਦਾ ਸੀ ਕਿ ਜੇ ਅਕਾਲ ਤਖਤ ਦੇ ਦੋ ਦਸੰਬਰ ਨੂੰ ਕੀਤੇ ਫੈਸਲੇ ਪੂਰੀ ਤਰ੍ਹਾਂ ਅਮਲ ਵਿੱਚ ਆ ਗਏ ਤਾਂ ਇਹ ਖਤਮ ਹੋ ਜਾਏਗਾ, ਪਰ ਕੱਲ੍ਹ ਜਿਹੜੀ ਪਾਰਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਆ, ਉਸ ਤੋਂ ਇਹ ਸਪਸ਼ਟ ਹੋ ਗਿਆ ਕਿ ਇਹ ਦੋਫਾੜ ਜਿਹੜਾ ਆ ਇਹ ਹੁਣ ਭਰਿਆ ਜਾਣਾ ਮੁਸ਼ਕਲ ਆ। ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੀ ਚੰਡੀਗੜ੍ਹ ਵਿੱਚ ਜਿਹੜੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਆ, ਉਸ ਏਜੰਡੇ ਦਾ ਜਿਹੜਾ ਪਹਿਲਾ ਮੁੱਦਾ ਸੀ ਉਹ ਸੀਗਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਪ੍ਰਵਾਨਗੀ ਦੇਣਾ। ਤੇ ਉਹ ਮਤਾ ਜਿਹੜਾ ਸੀ ਕੱਲ੍ਹ, ਕਿਉਂਕਿ ਪਾਰਟੀ ਦੀ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਹਾਜ਼ਰ ਸਨ ਤੇ ਉਹਨਾਂ ਨੇ ਇਹ ਜ਼ੋਰ ਪਾਇਆ ਕਿ ਕਿ ਮੈਂ ਇਹ ਕੋਈ ਦਿਖਾਵਾ ਨਹੀਂ ਸੀ ਕੀਤਾ, ਇਹ ਮੈਂ ਅਸਤੀਫਾ ਜੋ ਦਿੱਤਾ ਸੀ ਇਹਨੂੰ ਪ੍ਰਵਾਨ ਕਰ ਲਿਆ ਜਾਏ, ਤੇ ਉਹਨੂੰ ਪ੍ਰਵਾਨ ਕਰ ਲਿਆ ਗਿਆ। ਇਸ ਤੋਂ ਅਗਲਾ ਮੁੱਦਾ ਸੀ ਕਿ ਕੁਝ ਹੋਰ ਅਸਤੀਫੇ ਹੋਏ ਸਨ ਜਿਹੜੇ ਉਹਨਾਂ ਦੇ ਉੱਤੇ ਵੀ ਅਮਲ ਹੋਣਾ ਚਾਹੀਦਾ ਸੀ, ਪਰ ਜਿਸ ਤਰ੍ਹਾਂ ਪਾਰਟੀ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਨੇ ਦੱਸਿਆ ਕਿ ਜਿਹੜੇ ਪਾਰਟੀ ਦੇ ਆਗੂ ਉਸ ਸਮੇਂ ਜਦੋਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਸੀ, ਉਹਨਾਂ ਦੇ ਨਾਲ ਹਮਾਇਤ ਵਜੋਂ ਅਸਤੀਫਿਆਂ ਦਾ ਐਲਾਨ ਕਰ ਰਹੇ ਸੀ। ਦਰਅਸਲ ਉਹਨਾਂ ਵਿੱਚੋਂ ਬਹੁਤ ਸਾਰੇ ਤਾਂ ਐਲਾਨ ਹੀ ਸੀ, ਕਿਸੇ ਨੇ ਲਿਖਤੀ ਅਸਤੀਫਾ ਨਹੀਂ ਸੀ ਦਿੱਤਾ, ਤੇ ਜਿਹੜਾ ਕੋਈ ਸੀ ਵੀ ਉਹ ਦੋ ਦਸੰਬਰ ਨੂੰ ਅਕਾਲ ਤਖਤ ਤੋਂ ਹੁਕਮਨਾਮੇ ਜਿਹੜੇ ਜਾਰੀ ਹੋਏ ਆ, ਉਸ ਤੋਂ ਪਹਿਲਾਂ ਹੀ ਉਹਨਾਂ ਅਸਤੀਫਿਆਂ ਨੂੰ ਨਾਮਨਜ਼ੂਰ ਕਰ ਦਿੱਤਾ ਗਿਆ ਸੀਗਾ। ਤੇ ਤੀਸਰਾ ਜਿਹੜਾ ਮੁੱਦਾ ਵੱਡਾ ਸੀ ਉਹ ਸੀਗਾ ਕਿ ਅੱਗੇ ਪਾਰਟੀ ਦੀ ਜਿਹੜੀ ਆ ਮੈਂਬਰਸ਼ਿਪ ਆ ਉਹਦੀ ਭਰਤੀ ਕਿਵੇਂ ਸ਼ੁਰੂ ਕਰਨੀ ਆ। ਉਸ ਸੰਬੰਧੀ ਪਾਰਟੀ ਨੇ ਕੱਲ੍ਹ ਵੱਖ-ਵੱਖ ਆਗੂਆਂ ਦੀਆਂ ਉਹਨਾਂ ਨੂੰ ਹਲਕੇ ਦੇ ਇੰਚਾਰਜ ਲਾ ਕੇ ਇਹ ਭਰਤੀ ਪ੍ਰਕਿਰਿਆ ਵੀਹ ਜਨਵਰੀ ਤੋਂ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ, ਤੇ ਨਾਲ ਇਹ ਵੀ ਫੈਸਲਾ ਹੋਇਆ ਕਿ ਇੱਕ ਮਾਰਚ ਨੂੰ ਪਾਰਟੀ ਦੇ ਨਵੇਂ ਪ੍ਰਧਾਨ ਦੀ ਚੋਣ ਹੋਏਗੀ, ਤੇ ਗੁਲਜ਼ਾਰ ਸਿੰਘ ਰਣੀਕੇ ਨੂੰ ਉਹਨਾਂ ਨੇ ਮੁੱਖ ਚੋਣ ਅਧਿਕਾਰੀ ਬਣਾ ਦਿੱਤਾ। ਜਿਹੜੇ ਪਾਰਟੀ ਦੇ ਮਾਮਲੇ ਆ ਉਹਨਾਂ ਦੀ ਦੇਖ ਰੇਖ ਜਿਹੜੀ ਆ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਕਰਨਗੇ। ਜਿਹੜੇ ਇਹਨਾਂ ਨੇ ਆਗੂ ਜਿਹੜੇ ਆ ਲਾਏ ਆ ਵੱਖ-ਵੱਖ ਹਲਕਿਆਂ ਦੇ ਇਹਨਾਂ ਨੇ ਚੋਣਾਂ ਦੀ ਭਰਤੀ ਸੰਬੰਧੀ, ਉਹ ਉਹਨਾਂ ਦੇ ਵਿੱਚ ਜਿਹੜੇ ਹੈਗੇ ਆ ਕੁਛ ਤਾਂ ਜਿਹੜੇ ਸੀ ਨਾਰਾਜ਼ ਸੀ ਅਕਾਲੀ ਆਗੂ, ਉਹ ਵੀ ਸ਼ਾਮਲ ਸਨ। ਪਰ ਜਿਹੜੀ ਅਕਾਲ ਤਖਤ ਨੇ ਇਹ ਕਿਹਾ ਸੀ ਕਿ ਸੱਤ ਮੈਂਬਰੀ ਕਮੇਟੀ ਜਿਨ੍ਹਾਂ ਦੇ ਉਹਨਾਂ ਨੇ ਨਾਮ ਵੀ ਐਲਾਨੇ ਸੀ, ਉਹ ਕਮੇਟੀ ਜਿਹੜੀ ਆ ਉਹਦੀ ਨਿਗਰਾਨੀ ਦੇ ਵਿੱਚ ਹੀ ਸਾਰੀ ਚੋਣ ਪ੍ਰਕਿਰਿਆ ਜਿਹੜੀ ਆ ਪਾਰਟੀ ਦੀ ਉਹ ਨੇਪਰੇ ਚਾੜ੍ਹੀ ਜਾਏਗੀ ਤੇ ਇਹ ਉਹ ਧਿਆਨ ਰੱਖੇਗੀ ਕਿ ਕਿਤੇ ਕੋਈ ਜਾਅਲੀ ਵੋਟਾਂ ਤਾਂ ਨਹੀਂ ਬਣਾਈਆਂ ਜਾ ਰਹੀਆਂ, ਕਿਤੇ ਨਾ ਪੱਖਪਾਤ ਤਾਂ ਨਹੀਂ ਹੋ ਰਿਹਾ, ਤੇ ਸਾਰਾ ਜਿਹੜਾ ਪ੍ਰਕਿਰਿਆ ਜਿਹੜੀ ਆ ਉਹਦੀ ਨਿਗਰਾਨੀ ਵਿੱਚ ਸਿਰੇ ਚੜ੍ਹੇਗੀ। ਵਰਕਿੰਗ ਕਮੇਟੀ ਦੇ ਜਿਹੜੇ ਕੱਲ੍ਹ ਫੈਸਲੇ ਉਹਨਾਂ ਦੇ ਵਿੱਚ ਇਹ ਸੀਗਾ ਕਿ ਸੱਤ ਮੈਂਬਰੀ ਕਮੇਟੀ ਬਣਾਉਣੀ ਅਸੰਭਵ ਹੈ, ਕਿਉਂਕਿ ਜੋ ਸੰਵਿਧਾਨ ਭਾਰਤ ਦਾ ਕਹਿੰਦਾ ਆ, ਜੋ ਕਾਨੂੰਨ ਕਹਿੰਦੇ ਆ, ਜੋ ਚੋਣ ਕਮਿਸ਼ਨ ਕਹਿੰਦਾ ਆ, ਉਹਦੇ ਮੁਤਾਬਕ ਧਾਰਮਿਕ ਕੋਈ ਵੀ ਕਿਸੇ ਤਰ੍ਹਾਂ ਦਾ ਦਖਲ ਜਿਹੜਾ ਆ ਉਹ ਅਕਾਲੀ ਦਲ ਦੇ ਵਿੱਚ ਜਿਹੜਾ ਆ ਉਹ ਨਹੀਂ ਹੋਣਾ ਚਾਹੀਦਾ। ਇਹ ਜੋ ਵੀ ਫੈਸਲੇ ਹੋਣੇ ਆ ਉਹ ਵਰਕਿੰਗ ਕਮੇਟੀ ਨੇ ਕਰਨੇ ਆ, ਤੇ ਇਸ ਕਰਕੇ ਜਿਹੜੀ ਸੱਤ ਮੈਂਬਰੀ ਕਮੇਟੀ ਆ ਉਹ ਨਹੀਂ ਬਣਾਈ ਗਈ। ਤੇ ਪਾਰਟੀ ਨੇ ਇੱਕ ਤਰ੍ਹਾਂ ਨਾਲ ਇਸ ਸਾਰੇ ਵਿਵਾਦ ਨੂੰ ਕੱਲ੍ਹ ਖਤਮ ਹੋਇਆ ਸਮਝ ਲਿਆ। ਤੇ ਜਿੱਥੋਂ ਤੱਕ ਸੀਗੀ ਜਿਹੜੇ ਪਾਰਟੀ ਨੂੰ ਛੱਡ ਕੇ ਗਏ ਸੀ, ਜਿਹੜੀ ਜਿਨ੍ਹਾਂ ਨੇ ਸੁਧਾਰ ਲਹਿਰ ਬਣਾਈ ਸੀ, ਉਹਨਾਂ ਬਾਰੇ ਇਹ ਕਿਹਾ ਗਿਆ ਕਿ ਜੇ ਉਹ ਪਾਰਟੀ ਵਿੱਚ ਆਉਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਅਨੁਸ਼ਾਸਨੀ ਕਮੇਟੀ ਦੇ ਅੱਗੇ ਪੇਸ਼ ਹੋਣਾ ਪਏਗਾ। ਇਹ ਪ੍ਰਕਿਰਿਆ ਇੰਨੀ ਸੌਖੀ ਨਹੀਂ ਹੈ। ਉਹਦੇ ਤੋਂ ਤਾਂ ਸਪਸ਼ਟ ਸੀ ਕਿ ਅਨੁਸ਼ਾਸਨੀ ਕਮੇਟੀ ਅੱਗੇ ਮੀਟਿੰਗ ਦਰ ਮੀਟਿੰਗ ਜਿਹੜੀਆਂ ਉਹ ਉਹਨਾਂ ਨੂੰ ਬੁਲਾ ਕੇ ਉੱਥੇ ਉਹਨਾਂ ਨੂੰ ਪੁੱਛੇਗੀ, ਤੇ ਫਿਰ ਜਦ ਤੱਕ ਸਾਰੀ ਪ੍ਰਧਾਨਗੀ ਲਈ ਜਿਹੜੀ ਅਕਾਲੀ ਦਲ ਦੀ ਚੋਣ ਪ੍ਰਕਿਰਿਆ ਉਹ ਨੇਪਰੇ ਚੜ੍ਹ ਜਾਏਗੀ, ਉਹਨਾਂ ਵਿੱਚੋਂ ਕੋਈ ਜਿਹੜਾ ਆ ਅਗਾਂਹ ਫਿਰ ਪਾਰਟੀ ਦੇ ਅੰਦਰ ਆ ਕੇ ਅਹੁਦੇਦਾਰ ਵੀ ਨਹੀਂ ਬਣ ਸਕੇਗਾ। ਇਹੋ ਜਿਹੀ ਸਥਿਤੀ ਪੈਦਾ ਕਰਤੀ ਸੀ। ਪਰ ਅੱਜ ਅਕਾਲ ਤਖਤ ਦੇ ਜਥੇਦਾਰ ਗਿਆਨੀ raghbir singh ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਸਪਸ਼ਟ ਕਰ ਦਿੱਤਾ ਕਿ ਬਾਕੀ ਸਾਰੇ ਜਿਹੜੇ ਹੈਗੇ ਆ ਉਹ ਆਦੇਸ਼ ਤਾਂ ਅਮਲ ਵਿੱਚ ਆ ਗਏ ਆ, ਸਿਰਫ ਇੱਕ ਆਦੇਸ਼ ਅਮਲ ਵਿੱਚ ਨਹੀਂ ਆਇਆ, ਉਹ ਸੀ ਸੱਤ ਮੈਂਬਰੀ ਕਮੇਟੀ ਵਾਲਾ। ਤੇ ਪਾਰਟੀ ਨੂੰ ਇਹ ਜਿਹੜਾ ਹੈ ਆਦੇਸ਼ ਮੰਨਣਾ ਪਏਗਾ। ਉਹਨਾਂ ਨੇ ਕਿਹਾ ਕਿ ਇਹ ਇਹ ਜਿਹੜਾ ਖਤਮ ਨਹੀਂ ਹੋਇਆ, ਇਹ ਮੰਨਣਾ ਪੈਣਾ ਆ। ਇਹ ਹੁਣ ਇਸ ਜਿਹੜਾ ਉਹਨਾਂ ਨੇ ਸਪਸ਼ਟੀਕਰਨ ਦੇ ਦਿੱਤਾ ਹੈ, ਸਪਸ਼ਟ ਕਰ ਦਿੱਤਾ ਹੈ ਅਕਾਲ ਤਖਤ ਨੇ, ਉਹ ਉੱਥੋਂ ਸਾਫ਼ ਜਾ ਰਿਹਾ ਕਿ ਪਾਰਟੀ ਦੇ ਅੰਦਰ ਇਹ ਇੱਕ ਤਰ੍ਹਾਂ ਨਾਲ ਮੁੜ ਕੇ ਫਿਰ ਵਿਵਾਦ ਜਿਹੜਾ ਆ ਉਹ ਭਖੇਗਾ ਕਿ ਤੁਸੀਂ ਤਾਂ ਅਕਾਲ ਤਖਤ ਦੇ ਸਾਰੇ ਹੁਕਮ ਜਿਹੜੇ ਆ ਉਹ ਲਾਗੂ ਹੀ ਨਹੀਂ ਕੀਤੇ। ਤਾਂ ਜੇ ਫਿਰ ਇਹ ਇੱਕ ਸੱਤ ਮੈਂਬਰੀ ਕਮੇਟੀ ਨਹੀਂ ਬਣਾਈ ਜਾਏਗੀ ਤਾਂ ਜਿਹੜੀ ਭਰਤੀ ਪ੍ਰਕਿਰਿਆ ਹੋਏਗੀ, ਕੀ ਅਕਾਲ ਤਖਤ ਉਹਨੂੰ ਪ੍ਰਵਾਨ ਕਰ ਲਏਗਾ? ਇਹ ਬਹੁਤ ਵੱਡਾ ਸਵਾਲ ਆ ਜਿਹੜਾ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਮੂਹਰੇ ਇੱਕ ਚੁਣੌਤੀ ਬਣ ਕੇ ਖੜ੍ਹ ਗਿਆ ਆ। ਤੇ ਦੂਸਰਾ ਜਿਹੜਾ ਹੈਗਾ ਆ ਕਿ ਜਿਹੜੇ ਬਾਗੀ ਜਿਹੜੇ ਵਿੱਚੋਂ ਬਾਹਰ ਗਏ ਸੀ ਪਾਰਟੀ ਦੇ, ਪ੍ਰੇਮ ਸਿੰਘ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਕੁਲਦੀਪ ਸਿੰਘ wadala ਵਗੈਰਾ ਸਾਰੇ ਜਿੰਨੇ ਵੀ ਸੀਗੇ, ਉਹ ਹੁਣ ਉਹਨਾਂ ਨੂੰ ਵੀ ਇੰਜ ਲੱਗ ਰਿਹਾ ਕਿ ਸ਼ਾਇਦ ਪਾਰਟੀ ਦੇ ਅੰਦਰ ਇਸ ਮਾਹੌਲ ਦੇ ਵਿੱਚ ਆਉਣਾ ਮੁਸ਼ਕਲ ਹੀ ਹੋ ਜਾਏਗਾ, ਕਿਉਂਕਿ ਜੇ ਨਵੀਂ ਭਰਤੀ ਸਾਰੀ ਬਾਦਲ ਧੜੇ ਦੇ ਮੁਤਾਬਕ ਹੀ ਚੱਲਣੀ ਆ ਤੇ ਉਹਦੇ ਵਿੱਚ ਵਿਰੋਧੀ ਤਾਂ ਸਾਰੇ ਪਾਰਟੀ ਚੋਂ ਬਾਹਰ ਹੀ ਰਹਿਣੇ ਆ, ਤੇ ਜੋ ਅੱਗੇ ਪ੍ਰਧਾਨ ਬਣੇਗਾ, ਚਾਹੇ ਉਹ ਮੁੜ ਕੇ ਸੁਖਬੀਰ ਸਿੰਘ ਬਾਦਲ ਹੀ ਬਣ ਜਾਏ ਜਾਂ ਕੋਈ ਹੋਰ ਬਣੇ, ਉੱਥੇ ਫਿਰ ਇਹਨਾਂ ਦੀ ਜਿਹੜੀ ਆ, ਜਿਹੜੇ ਹੁਣ ਬਾਹਰ ਆ ਇਹ, ਇਹਨਾਂ ਦੀ ਪੇਸ਼ ਨਹੀਂ ਜਾਏਗੀ ਤੇ ਇਹ ਏਕਾ ਹੋਣਾ ਜਿਹੜਾ ਆ ਮੁਸ਼ਕਲ ਆ। ਉਂਝ ਉਹਨਾਂ ਨੇ ਇੱਕ ਕਮੇਟੀ ਬਣਾਈ ਆ, ਤਾਲਮੇਲ ਕਮੇਟੀ, ਜਿਹੜੀ ਉਹਨਾਂ ਨੇ ਕਿਹਾ ਆ ਕਿ ਇਹ ਨਿਗਰਾਨੀ ਕਰੇਗੀ ਕਿ ਅਕਾਲ ਤਖਤ ਦੇ ਹੁਕਮਨਾਮੇ ਲਾਗੂ ਹੁੰਦੇ ਜਾਂ ਨਹੀਂ। ਉਹ ਇੱਕ ਰੈਲੀ ਵੀ ਕਰੀ ਕਰੇਗੀ ਵੱਡੀ ਤੇ ਇਹ ਸਾਰਾ ਮਾਮਲਾ ਜਿਹੜਾ ਆ ਉਹਦੇ ਵਿੱਚ ਲੈ ਕੇ ਜਾਏਗੀ ਲੋਕਾਂ ਦੇ ਵਿੱਚ, ਉਹਨਾਂ ਨੂੰ ਦੱਸੇਗੀ ਕਿ ਅਕਾਲ ਤਖਤ ਦੇ ਹੁਕਮ ਜਿਹੜੇ ਆ ਪਾਰਟੀ ਲਾਗੂ ਨਹੀਂ ਕਰ ਰਹੀ, ਤੇ ਅਕਾਲ ਤਖਤ ਦੇ ਉੱਤੇ ਵੀ ਉਹ ਮਤੇ ਪਵਾ ਕੇ ਜਿਹੜੇ ਆ ਦਬਾਅ ਪਾਉਣਗੇ ਕਿ ਜੇ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਅਮਲ ਵਿੱਚ ਨਹੀਂ ਲਿਆਂਦੀ ਜਾਂਦੀ ਤਾਂ ਅਕਾਲ ਤਖਤ ਤੋਂ ਕੋਈ ਨਾ ਕੋਈ ਨਵਾਂ ਆਦੇਸ਼ ਅੱਗੇ ਜਾਰੀ ਹੋਵੇ। ਸੋ ਇਹ ਹੈ ਅਕਾਲੀ ਦਲ ਦੀ ਇਸ ਵੇਲੇ ਹਾਲਤ ਕਿ ਇਹ ਸੰਕਟ ਦੇ ਵਿੱਚੋਂ ਬਾਹਰ ਨਿਕਲਦਾ ਨਿਕਲਦਾ ਫਿਰ ਫਸ ਰਿਹਾ ਆ, ਤੇ ਇੰਜ ਲੱਗਦਾ ਆ ਕਿ ਇਹ ਸਾਰਾ ਜੋ ਕੁਝ ਵੀ ਅੱਗੇ ਚੱਲ ਕੇ ਆ ਵਿਵਾਦ ਉਹ ਹੋਰ ਤੇਜ਼ ਹੋ ਜਾਏਗਾ, ਕਿਉਂਕਿ ਜੇ ਅਕਾਲੀ ਦਲ ਦੀ ਜਿਹੜੀ ਹੈਗੀ ਆ ਇਹ ਪ੍ਰਕਿਰਿਆ ਜੋ ਚੱਲਣੀ ਆ ਹੁਣ ਸਾਰੀ, ਜੇ ਪੰਥ ਹੀ ਨਹੀਂ ਇਹਨਾਂ ਦੇ ਨਾਲ ਚੱਲਿਆ ਤਾਂ ਫਿਰ ਭਾਵੇਂ ਨਵੇਂ ਅਹੁਦੇਦਾਰ ਬਣ ਜਾਣ ਜਾਂ ਦੁਬਾਰਾ ਸੁਖਬੀਰ ਸਿੰਘ ਬਾਦਲ ਬਣ ਜਾਏ, ਤਾਂ ਜੇ ਵੋਟਾਂ ਦੇ ਵਿੱਚ ਗਾਹਾਂ ਇਲੈਕਸ਼ਨਾਂ ਦੇ ਵਿੱਚ ਜਾਂ ਸੰਘਰਸ਼ਾਂ ਦੇ ਵਿੱਚ ਬਾਦਲ ਇਹ ਪਾਰਟੀ ਦੀ ਸਥਿਤੀ ਐ ਹੀ ਰਹਿਣੀ ਹੈ ਜਿਵੇਂ ਹੁਣ ਚਲੀ ਆ ਰਹੀ ਹੈ ਲਗਾਤਾਰ, ਤਾਂ ਫਿਰ ਇਹ ਕਿਸੇ ਕੰਢੇ ਇਹ ਵੀ ਨਹੀਂ ਲੱਗਦੇ ਦਿਸਣਗੇ। ਨੁਕਸਾਨ ਤਾਂ ਸਾਰਾ ਪੰਥ ਦਾ ਹੀ ਹੋਏਗਾ। ਤੇ ਜਿਹੜੇ ਉਹ ਕੱਲ੍ਹ ਜਲੰਧਰ 'ਤੇ ਜਿਹੜੀ ਬਾਗੀਆਂ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਦਾਅਵਾ ਕੀਤਾ ਗਿਆ ਕਿ ਲਗਭਗ ਚਾਲੀ ਕੁ ਦੇ ਆਸ-ਪਾਸ ਸਿੱਖ ਜਥੇਬੰਦੀਆਂ ਨੇ ਉਹਨਾਂ ਵਿੱਚ ਹਿੱਸਾ ਲਿਆ, ਜਿਨ੍ਹਾਂ ਦੇ ਵਿੱਚੋਂ ਪ੍ਰਮੁੱਖ ਸਨ ਆਪਣੇ ਕੁਲਦੀਪ ਸਿੰਘ wadala ਤਾਂ ਸੀ, ਹੋਰ ਜਿਹੜੇ ਸੀ ਉਹ ਦਮਦਮੀ ਟਕਸਾਲ ਵੱਲੋਂ ਮੋਹਕਮ ਸਿੰਘੇ ਮੋਹਕਮ ਸਿੰਘ ਸੀਗੇ, ਸੰਤ ਸਮਾਜ ਵੱਲੋਂ ਸਰਬਜੋਤ ਸਿੰਘ ਸਨ, ਬੇਦੀ ਸਨ, ਤੇ ਬਾਕੀ ਅਕਾਲੀ ਦਲ ਉੱਨੀ ਸੌ ਵੀਹ ਵੱਲੋਂ ਰਵਿੰਦਰ ਸਿੰਘ ਸਨ ਤੇ ਹੋਰ ਵੀ ਬਹੁਤ ਸਾਰੇ ਆਗੂ ਸਨ।
ਤੇ ਉਹਨਾਂ ਨੇ ਇੱਕ ਕਮੇਟੀ ਬਣਾਈ ਆ ਜਿਹੜੀ ਅਕਾਲ ਤਖਤ ਤੋਂ ਇਸ ਹੁਕਮਨਾਮੇ ਜਿਹੜੇ ਹੋਏ ਆ ਦੋ ਦਸੰਬਰ ਵਾਲੇ, ਉਹਨਾਂ ਨੂੰ ਪੂਰੀ ਤਰ੍ਹਾਂ ਅਮਲ ਵਿੱਚ ਲਿਆਉਣ ਦੇ ਲਈ ਸਰਗਰਮ ਹੋਵੇਗੀ, ਲੋਕਾਂ 'ਚ ਜਾਏਗੀ ਇਹ ਲੈ ਕੇ ਮੁੱਦਾ ਤੇ ਪੰਥ ਵਿੱਚ ਦੇ ਸਿੱਖਾਂ ਦੇ ਵਿੱਚ, ਤੇ ਨਾਲ ਹੀ ਉਹ ਅੱਗੇ ਜਿਹੜਾ ਹੈਗਾ ਆ ਇਹ ਅਕਾਲ ਤਖਤ ਦੇ ਉੱਤੇ ਵੀ ਫਿਰ ਪਾਏਗੀ ਦਬਾਅ ਕਿ ਜੇ ਸੱਤ ਮੈਂਬਰੀ ਕਮੇਟੀ ਨੇ ਹੀ ਚੋਣ ਦੀ ਨਿਗਰਾਨੀ ਨਹੀਂ ਕੀਤੀ ਤਾਂ ਇਹਦੇ ਸੰਬੰਧੀ ਵੀ ਕੋਈ ਆਦੇਸ਼ ਜਾਰੀ ਹੋਵੇ। ਤੇ ਤੀਸਰੀ ਗੱਲ ਜਿਹੜੀ ਹੈਗੀ ਆ ਉਹ ਆ ਜਿਹੜਾ ਨਵਾਂ ਅਕਾਲੀ ਦਲ ਬਣ ਰਿਹਾ ਮੁਕਤਸਰ ਮਾਘੀ ਮੇਲੇ ਮੌਕੇ ਸ਼੍ਰੋਮਣੀ ਅਕਾਲੀ ਦਲ amritsar ਸੌਰੀ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ, ਸੰਭਾਵਨਾ ਹੈ ਕਿ ਉਹ ਇਹੀ ਨਾਂ ਰੱਖਣਗੇ। ਵਾਰਸ ਪੰਜਾਬ ਦੇ ਜਥੇਬੰਦੀ ਅੰਮ੍ਰਿਤਪਾਲ ਸਿੰਘ ਜਿਹੜੇ ਆ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਵੱਲੋਂ ਇਹ ਜਿਹੜੀ ਆ ਉਹ ਉੱਥੇ ਬਹੁਤ ਵੱਡੀ ਕਾਨਫਰੰਸ ਕੀਤੀ ਜਾ ਰਹੀ ਆ ਤੇ ਉਹ ਉੱਥੇ ਜਾਣ ਦੇ ਲਈ ਸਿੱਖ ਸ਼ਰਧਾਲੂਆਂ ਦੇ ਇੱਕ ਪੂਰੀ ਸਰਗਰਮੀ ਦੇ ਨਾਲ ਡਟੇ ਹੋਏ ਆ। ਹਾਲਾਂਕਿ ਜਿਹੜੀ ਸਰਕਾਰ ਆ ਉਹ ਨਹੀਂ ਚਾਹੁੰਦੀ ਕਿ ਇਹ ਪਾਰਟੀ ਹੋਂਦ ਵਿੱਚ ਆਵੇ। ਕਹਿਣ ਦਾ ਮਤਲਬ ਇਹੀ ਆ ਕਿ ਸਿੱਖ ਤਾਕਤ ਜਿਹੜੀ ਆ ਉਹ ਫਿਰ ਖਿੰਡਰ ਰਹੀ ਆ, ਫਿਰ ਉਹਦੇ ਵਿੱਚ ਜਿਹੜਾ ਇੱਕ ਬਿਖਰਾਅ ਆਇਆ ਉਹ ਇੱਕ ਤਰ੍ਹਾਂ ਨਾਲ ਸਥਾਈ ਬਣਦਾ ਜਾ ਰਿਹਾ ਆ। ਸਿਮਰਨਜੀਤ ਸਿੰਘ ਮਾਨ ਵਾਲਾ ਜਿਹੜਾ ਅਕਾਲੀ ਦਲ amritsar ਆ ਉਹ ਬੜੇ ਚਿਰਾਂ ਤੋਂ ਸਰਗਰਮ ਆ ਤੇ ਉਹ ਇੱਕ ਸੀਮਤ ਹੱਦ ਤੱਕ ਹੀ ਜਿਹੜਾ ਆ ਪੰਜਾਬ ਦੇ ਵਿੱਚ ਪ੍ਰਭਾਵ ਪਾ ਰਿਹਾ, ਉਸ ਤੋਂ ਅੱਗੇ ਉਹ ਵੀ ਨਹੀਂ ਵੱਧ ਰਿਹਾ। ਤੇ ਹੁਣ ਤਾਂ ਹੋ ਸਕਦਾ ਕਿ ਉਹਨਾਂ ਦੇ ਬਹੁਤ ਸਾਰੇ ਜਿਹੜੇ ਸਮਰਥਕ ਆ ਉਹ ਜਾਂ ਤਾਂ ਫਿਰ ਜਿਹੜੀ amritsar ਮਾਘੀ ਮੇਲੇ ਤੇ ਮੁਕਤਸਰ ਪਾਰਟੀ ਬਣਨੀ ਆ ਉੱਧਰ ਨੂੰ ਚਲੇ ਜਾਣ, ਤੇ ਫਿਰ ਇਹ ਸਾਰੇ ਜਿਹੜੇ ਆ ਆਪੋ ਆਪਣੇ ਥਾਂ ਤੇ ਕਮਜ਼ੋਰ ਹੋ ਜਾਣਗੇ। ਤੇ ਚੋਣਾਂ ਸ਼੍ਰੋਮਣੀ ਕਮੇਟੀ ਦੀਆਂ ਇਸ ਵੇਲੇ ਸਿਰ ਤੇ ਖੜੀਆਂ ਆ, ਅਗਲੇ ਤਿੰਨ ਜਾਂ ਚਾਰ ਮਹੀਨਿਆਂ ਦੇ ਵਿੱਚ ਇਹਨਾਂ ਦੇ ਹੋਣ ਦੀ ਪੂਰੀ ਸੰਭਾਵਨਾ ਆ। ਸਾਰੀ ਪ੍ਰਕਿਰਿਆ ਜਿਹੜੀ ਆ ਵੋਟਰ ਲਿਸਟਾਂ ਵਾਲੀ ਉਹ ਤੇਜ਼ੀ ਨਾਲ ਚੱਲ ਰਹੀ ਆ ਤੇ ਉਸ ਸਮੇਂ ਇਹ ਅਕਾਲੀ ਦਲ ਦਾ ਇੰਜ ਖਿੰਡ ਰਿਹਾ ਹੋਣਾ, ਜਿਹੜੀ ਇਸ ਵੇਲੇ ਸ਼੍ਰੋਮਣੀ ਕਮੇਟੀ ਦੇ ਵਿੱਚ ਇੱਕ ਮਜ਼ਬੂਤ ਸਥਿਤੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਨਜ਼ਰ ਆ ਰਹੀ ਆ ਉਹ ਨਜ਼ਰ ਨਹੀਂ ਆਏਗੀ। ਨਵੇਂ ਉੱਥੇ ਜਿਹੜੇ ਮੈਂਬਰ ਆ ਉਹ ਚੁਣੇ ਜਾ ਸਕਦੇ ਆ ਤੇ ਜਿਹੜਾ ਸਾਰਾ ਇੱਕ ਸਿਸਟਮ ਆ ਜਿਹੜਾ ਜਿਹਦੇ ਸਿਰ ਦੇ ਉੱਤੇ ਸ਼੍ਰੋਮਣੀ ਕਮੇਟੀ ਦੀ ਸਿਰ ਦੇ ਉੱਤੇ ਅਕਾਲੀ ਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਆਪਣੀ ਤਾਕਤ ਦਾ ਮੁਜ਼ਾਹਰਾ ਕਰਦਾ ਆ, ਉਹ ਕੱਲ੍ਹ ਨੂੰ ਹੋਰ ਕਮਜ਼ੋਰ ਪੈ ਸਕਦਾ ਆ। ਇਸ ਵੇਲੇ ਵੀ ਇਹ ਕੋਈ ਬਹੁਤੀ ਚੰਗੀ ਸਥਿਤੀ ਵਿੱਚ ਨਹੀਂ ਹੈ। ਹਰਿਆਣੇ ਵਿੱਚ ਗੁਰਦੁਆਰਾ ਚੋਣਾਂ ਹੋ ਰਹੀਆਂ ਆ ਤੇ ਪੰਜਾਬ ਵਿੱਚ ਤਾਂ ਹੁਣ ਹੋਰ ਕੋਈ ਚੋਣਾਂ ਗੁਰਦੁਆਰਾ ਚੋਣਾਂ ਤੋਂ ਇਲਾਵਾ ਕੋਈ ਹੈ ਨਹੀਂ। ਤੇ ਪਾਰਟੀ ਜਿਸ ਹਾਲਤ ਵਿੱਚ ਇਹ ਚੱਲ ਰਹੀ ਆ ਉਹਦੇ ਨਾਲ ਸਭ ਤੋਂ ਵੱਡਾ ਨੁਕਸਾਨ ਹੋ ਰਿਹਾ ਆ ਸਿੱਖ ਮਸਲਿਆਂ ਦਾ, ਜਿਹੜੇ ਕਿ ਅਕਾਲ ਤਖਤ ਤੋਂ ਥੋੜ੍ਹੇ ਚਿਰ ਪਹਿਲਾਂ ਇੱਕ ਬੜੇ ਜ਼ੋਰ ਸ਼ੋਰ ਦੇ ਨਾਲ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਉਠਾਏ ਗਏ ਸੀ। ਇੱਕ ਕਮੇਟੀ ਵੀ ਬਣਾਈ ਗਈ ਸੀ ਤੇ ਕੇਂਦਰ ਸਰਕਾਰ ਨਾਲ ਮਿਲਣ ਦੀ ਗੱਲ ਵੀ ਹੋਈ ਸੀ, ਪਰ ਕੇਂਦਰ ਸਰਕਾਰ ਨੇ ਸਮਾਂ ਹੀ ਨਹੀਂ ਦਿੱਤਾ। ਜਿਵੇਂ ਕਿਸਾਨਾਂ ਨੂੰ ਉਹ ਸਮਾਂ ਨਹੀਂ ਦੇ ਰਹੇ, ਹਲੇ ਸਿੱਖ ਮਸਲਿਆਂ ਦੇ ਉੱਤੇ ਸਿੱਖ ਇਹਨਾਂ ਨੂੰ ਵੀ ਕੋਈ ਮਸ ਉਹ ਨਹੀਂ ਦੇ ਰਹੇ ਮਿਲਣ ਦੀ ਇਜਾਜ਼ਤ। ਤੇ ਇਹ ਇਸ ਵੇਲੇ ਹਾਲਾਤ ਜਿਹੜੇ ਆ ਉਹ ਅੱਗੇ ਜਿਹੜੇ ਜਿਵੇਂ ਤਣਾਅਪੂਰਨ ਆਪਸ ਅੰਦਰੂਨੀ ਤਣਾਅਪੂਰਨ ਹਾਲਾਤ ਆ, ਉਹ ਉਵੇਂ ਹੀ ਚੱਲਦੇ ਨਜ਼ਰ ਆ ਰਹੇ ਆ। ਇਹ ਸਾਰਾ ਕੁਝ ਤਾਂ ਹੀ ਠੀਕ ਹੋਏਗਾ ਜੇ ਅਕਾਲ ਤਖਤ ਜਿਸ ਮਜ਼ਬੂਤੀ ਦੇ ਨਾਲ ਦੋ ਦਸੰਬਰ ਨੂੰ ਹੁਕਮਨਾਮੇ ਜਾਰੀ ਕਰਨ ਦੇ ਲਈ ਉੱਥੇ ਜਿਹੜਾ ਜਿਸ ਤਰ੍ਹਾਂ ਇੱਕ ਦਿਖਾਈ ਗਈ ਸੀ, ਇੱਕ ਆਪਣੀ ਜਿਹੜੀ ਨਿਰਪੱਖਤਾ ਤੇ ਕਹਿ ਲਓ ਇੱਕ ਤਾਕਤ ਦਿਖਾਈ ਗਈ ਸੀ, ਉਸ ਤਰ੍ਹਾਂ ਜੇ ਅੱਗੇ ਨਾ ਕੋਈ ਇਸ ਤਰ੍ਹਾਂ ਦਾ ਉਹਨਾਂ ਵੱਲੋਂ ਕੋਈ ਆਦੇਸ਼ ਜਾਰੀ ਹੋਏ ਤਾਂ ਫਿਰ ਇਹ ਸਾਰਾ ਕੁਝ ਜੋ ਆ ਉਹ ਖਿੰਡਿਆ ਰਹੇਗਾ। ਕਾਂਗਰਸ ਜਿਹੜੀ ਆ ਉਹ ਹੁਣ ਕਿਰਨੋਂ ਕਿਰਨ ਨਹੀਂ ਰਹੀ, ਉਹਦੇ ਪਾਰਟੀ ਦੇ ਅੰਦਰਲੇ ਜਿਹੜੇ ਆ ਤਕਰੀਬਨ ਇੱਕ ਟਿਕਾਅ ਆ ਗਿਆ ਆ ਤੇ ਜੋ ਟੁੱਟ ਭੱਜ ਹੋ ਕੇ ਜਾ ਰਹੇ ਆ, ਆਪ ਵਾਲਿਆਂ ਵਿੱਚ ਸ਼ਾਮਲ ਹੋਈ ਜਾ ਰਹੇ ਆ। ਆਪ ਜਿਹੜੀ ਆ ਉਹ ਪੰਜਾਬ ਦੀ ਪਾਰਟੀ ਜਿਹੜੀ ਆ ਬਣ ਚੁੱਕੀ ਆ ਤੇ ਹੋਰ ਮਜ਼ਬੂਤੀ ਫੜਦੀ ਜਾ ਰਹੀ ਆ। ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੁਣ ਸਿੱਖਾਂ ਦੀ ਨੁਮਾਇੰਦਾ ਪਾਰਟੀ ਕਹਾਉਂਦਾ ਆ, ਹੁਣ ਵੀ ਕਹਾ ਰਿਹਾ ਆ, ਉਹ ਦਰਅਸਲ ਸਿੱਖਾਂ ਮਸਲਿਆਂ ਦੇ ਉੱਤੋਂ ਆਪਣਾ ਜ਼ੋਰ ਘਟਾ ਕੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਲਿਆ ਕੇ ਆਪਣੇ ਆਪ ਨੂੰ ਪੰਜਾਬ ਦੀ ਪਾਰਟੀ ਅਖਵਾਉਣ ਦੇ ਵੱਲ ਨੂੰ ਤੁਰ ਰਿਹਾ ਆ, ਤਾਂ ਕਿ ਕਿਸੇ ਤਰ੍ਹਾਂ ਅਗਾਂਹ ਤੋਂ ਵੀ ਅਕਾਲ ਤਖਤ ਦੇ ਦਬਾਅ ਹੇਠੋਂ ਨਿਕਲਿਆ ਜਾ ਸਕੇ। ਸੋ ਕੁੱਲ ਮਿਲਾ ਕੇ ਹਾਲਾਤ ਇਸ ਤਰ੍ਹਾਂ ਦੇ ਲੱਗ ਰਹੇ ਆ। ਬਾਕੀ ਤੁਸੀਂ ਸਿਆਣੇ ਆ, ਚੰਗੀ ਤਰ੍ਹਾਂ ਜਾਣਦੇ ਆ ਕਿ ਇਹ ਕੀ ਹੋ ਰਿਹਾ ਹੈ ਤੇ ਕੀ ਹੋਣਾ ਚਾਹੀਦਾ ਆ। ਅੱਜ ਇੰਨਾ ਹੀ, ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ।